ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਆਪਣੇ ਅਟੈਕ ਹੋਇਆ ਉਹਦੇ ਬਾਰੇ?
ਦੇਖੋ, ਉਹ ਤਾਂ ਇੱਕ ਬਾਹਲੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ ਭਾਰਤ ਦੇ ਵਿੱਚ। ਸੋ ਉਹ ਘਟਨਾ ਵਾਪਰਨ ਦੇ ਨਾਲ ਜਿੱਥੇ ਹਰ ਭਾਰਤੀ ਦਾ ਜਿਹੜਾ ਦਿਲ ਹਲੂੰਦੜਾ ਵਾ, ਦਿਲ ਆ, ਉਹ ਹਲੂੰਦੜਿਆ ਗਿਆ। ਸੋ ਹਰ ਇੱਕ ਭਾਰਤੀ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਠੇਸ ਆ, ਚਾਹੇ ਉਹ ਕਿਸੇ ਵੀ ਧਰਮ ਤੋਂ, ਕਿਸੇ ਵੀ ਮਜ਼ਹਬ ਤੋਂ ਆ, ਹਰ ਇੱਕ ਦੇ ਮਨ ਦੇ ਵਿੱਚ ਇਹੀ ਗੱਲ ਆ ਕਿ ਯਾਰ, ਇਹ ਜੋ ਹੋਇਆ ਬਹੁਤ ਮਾੜਾ ਹੋਇਆ।
ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਤੁਸੀਂ?
ਮੈਂ ਇੱਥੇ ਇਹੀ ਕਹਿਣਾ ਚਾਹੁੰਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਪਹਿਲਾਂ ਰੌਲਾ ਪਾਉਂਦੇ ਸੀ ਕਿ 56 ਇੰਚ ਦੀ ਛਾਤੀ ਆ। ਸੋ ਅੱਜ ਉਹ ਛਾਤੀ ਕਿੱਥੇ ਆ? ਜਿਹੜੀ 56 ਇੰਚ ਦੀ ਛਾਤੀ ਆ, ਉਹ ਅੱਜ ਦਿਖਾਉਣ ਦਾ ਟਾਈਮ ਸੀਗਾ, ਕਿਉਂਕਿ ਜਦੋਂ ਅਸੀਂ ਆਪਣੇ ਦੇਸ਼ ਦੇ ਅੰਦਰ ਕੋਈ ਵੀ ਕਿਸੇ ਦੇ ਉੱਤੇ ਕਰਨਾ ਹੁੰਦਾ, ਕੋਈ ਕਾਨੂੰਨ ਬਣਾਉਣਾ ਹੁੰਦਾ ਜਾਂ ਕੁਝ ਵੀ ਕਰਨਾ ਹੁੰਦਾ, ਤੇ ਅਸੀਂ ਮਿੰਟ ਨਹੀਂ ਲਾਉਂਦੇ। ਜਦੋਂ ਅੱਜ ਸਾਡੇ, ਮੈਂ ਤਾਂ ਕਹੂੰਗਾ, ਦੇਸ਼ ਭਗਤ ਜਿਹੜੇ ਸ਼ਹੀਦ ਹੋਏ ਆ, ਤੇ ਸਾਡਾ ਜਿਹੜਾ ਅੰਦਰੋਂ ਆ, ਉਹ ਇਹ ਆਵਾਜ਼ ਆਉਣੀ ਚਾਹੀਦੀ ਆ ਕਿ ਅੱਜ ਇੱਟ ਨਾਲ ਇੱਟ ਖੜਕਾ ਦੇਣੀ ਚਾਹੀਦੀ ਆ ਔਰ ਪਾਕਿਸਤਾਨ ਨੂੰ ਇਹਦਾ ਜਵਾਬ ਜਿਹੜਾ ਵਾ, ਉਹ ਜਿੱਥੇ ਸਾਡੇ 28 ਮਰੇ ਆ, ਉੱਥੇ 280 ਉਹਨਾਂ ਦੇ ਮਾਰ ਕੇ ਜਿਹੜਾ ਸਾਨੂੰ ਇਹ ਦੱਸ ਦੇਣਾ ਚਾਹੀਦਾ ਕਿ ਸਾਡੀ ਜਿਹੜੀ 56 ਇੰਚ ਦੀ ਛਾਤੀ ਆ, ਉਹ ਅਸਲ 'ਚ ਛਾਤੀ ਆ। ਸੋ ਐਵੇਂ ਆਪਣੇ ਲੋਕਾਂ ਦੇ ਉੱਤੇ ਦਿਖਾਲਣ ਦਾ ਕੋਈ ਫਾਇਦਾ ਨਹੀਂ। ਅੱਜ ਦਿਖਾਉਣੀ ਆ ਤੇ ਪਾਕਿਸਤਾਨ ਨੂੰ ਦਿਖਾਉਣੀ ਚਾਹੀਦੀ ਆ। ਮੈਂ ਇੱਥੇ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੋਂ ਮੰਗ ਕਰਨਾ ਚਾਹੁੰਦਾ, ਇੱਕ ਭਾਰਤੀ ਹੋਣ ਦੇ ਨਾਤੇ, ਕਿ ਜਿਹੜੇ ਇਹ ਆਤੰਕਵਾਦੀ ਜਦੋਂ ਇਹ ਫੜੇ ਜਾਂਦੇ ਆ, ਇਹਨਾਂ ਨੂੰ ਇੱਕ ਐਸੀ ਸਜ਼ਾ ਦਿੱਤੀ ਜਾਵੇ ਕਿ ਜਿਹਦੇ ਨਾਲ ਹਰ ਇੱਕ ਭਾਰਤੀ ਦੇ ਮਨ ਠੰਡਾ ਹੋਵੇ, ਕਿ ਇਹਨਾਂ ਨੂੰ ਇੱਕ ਚੁਰਸਤੇ ਦੇ ਵਿੱਚ ਫਾਂਸੀ ਦਿੱਤੀ ਜਾਵੇ, ਤਾਂ ਜੋ ਆਉਣ ਵਾਲੀਆਂ ਨਸਲਾਂ ਵੀ ਇਹ ਗੱਲ ਦੀ ਯਾਦ ਰੱਖਣ ਤੇ ਗਵਾਹੀ ਭਰਨ ਕਿ ਭਾਰਤੀਆਂ ਨੇ ਸਜ਼ਾ ਲਾਈ ਸੀ। ਕੱਲ੍ਹ ਨੂੰ ਕੋਈ ਪਾਕਿਸਤਾਨ ਤੋਂ ਮੂੰਹ ਚੱਕ ਕੇ ਇੱਧਰ ਆਉਣ ਤੋਂ ਪਹਿਲਾਂ 10 ਵਾਰੀ ਸੋਚੇਗਾ ਕਿ ਭਾਰਤੀ ਸਜ਼ਾ ਕਿਸ ਤਰੀਕੇ ਦਾ ਦਿੰਦੇ ਆ। ਸੋ ਇਸ ਲਈ ਹੁਣ ਮੈਂ ਮੋਦੀ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਹਾਡੀ ਜਿਹੜੀ 56 ਇੰਚ ਦੀ ਛਾਤੀ ਆ, ਉਹਦਾ ਸਬੂਤ ਦੇਣ ਦਾ ਸਮਾਂ ਆ ਗਿਆ ਕਿ ਸੱਚੀ ਦੇ ਵਿੱਚ ਤੁਹਾਡੀ 56 ਇੰਚ ਦੀ ਹੈ ਕਿ ਨਹੀਂ ਹੈ। ਹਰ ਭਾਰਤੀ ਤੁਹਾਡੇ ਮੂੰਹ ਵੱਲ ਨੂੰ ਦੇਖ ਰਿਹਾ ਅੱਜ ਕਿ ਤੁਹਾਨੂੰ ਜਵਾਬ ਦੇ ਇੰਤਜ਼ਾਰ ਕਰ ਰਿਹਾ ਕਿ ਕਦੋਂ ਤੁਸੀਂ ਉਹਨਾਂ ਦਾ ਜਵਾਬ ਦਿੰਦੇ ਹੋ। ਸੋ ਇੱਥੇ ਗੱਲ ਇਹ ਹੈ ਕਿ ਅੱਜ ਭਾਰਤੀ ਲੋਕਾਂ ਦੇ ਉੱਤੇ ਹਮਲਾ ਜਿਹੜਾ, ਅਸੀਂ ਭਾਰਤੀ ਹਾਂ, ਸਾਨੂੰ ਇਹ ਗੱਲ ਦੇ ਵਿੱਚ ਦੁੱਖ ਮਹਿਸੂਸ ਹੋਣਾ ਚਾਹੀਦਾ। ਧਰਮ, ਜਾਤ, ਮਜ਼ਹਬ ਤੋਂ ਉੱਤੇ ਉੱਠ ਕੇ ਸਾਨੂੰ ਆਪਣੀ ਇਸ ਗੱਲ ਦਾ ਸਬੂਤ ਦੇਣਾ ਚਾਹੀਦਾ ਕਿ ਅਸੀਂ ਧਰਮਾਂ, ਜਾਤਾਂ, ਮਜ਼ਹਬਾਂ ਦੇ ਰੌਲੇ ਦੇ ਵਿੱਚ ਨਹੀਂ ਪੈਣਾ ਚਾਹੁੰਦੇ। ਸਾਡਾ ਇੱਕੋ ਹੀ ਧਰਮ ਆ, ਉਹ ਸਾਡਾ ਦੇਸ਼। ਸਾਡਾ ਮਜ਼ਹਬ ਇੱਕੋ ਹੀ ਆ, ਉਹ ਸਾਡਾ ਦੇਸ਼। ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ ਆ। ਸੋ ਇਸ ਦੇ ਲਈ ਅਸੀਂ ਜਿੱਥੇ ਦੇਸ਼ ਦੀ ਗੱਲ ਆਉਂਦੀ ਆ, ਉੱਥੇ ਸਾਨੂੰ ਸਾਰਿਆਂ ਨੂੰ ਇੱਕ ਹੋ ਜਾਣਾ ਚਾਹੀਦਾ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਾਨੂੰ ਜਿਹੜਾ ਸੰਘਰਸ਼ ਕਰਨਾ ਚਾਹੀਦਾ। ਸੋ ਆਪਾਂ ਨੂੰ ਜਿਹੜਾ ਇਹ ਗੱਲ ਕਹਿੰਦੇ ਹੋਏ ਦੇਸ਼ ਦੇ ਜਿਹੜੇ ਜਵਾਨ ਆ, ਜਿਹੜੀ ਸਾਡੀ ਆਰਮੀ ਆ, ਅਸੀਂ ਉਹਦੀ ਹੌਸਲਾ ਅਫਜ਼ਾਈ ਤਾਂ ਹੀ ਕਰ ਸਕਦੇ ਹਾਂ ਜਦੋਂ ਅਸੀਂ ਇੱਕ ਹੋਵਾਂਗੇ। ਜਦੋਂ ਅਸੀਂ ਆਪਸੀ ਪਾਟਾਂਗੇ ਧਰਮਾਂ, ਜਾਤਾਂ, ਮਜ਼ਹਬਾਂ ਦੇ ਵਿੱਚ, ਤਾਂ ਦੇਸ਼ ਦੀ ਜਿਹੜੀ ਆਰਮੀ ਆ, ਉਹ ਮੈਨੂੰ ਲੱਗਦਾ ਘੁਟਿਆ ਘੁਟਿਆ ਮਹਿਸੂਸ ਕਰੇਗੀ। ਸੋ ਮੈਂ ਇੱਥੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਦੇਸ਼ ਦੀ ਆਰਮੀ ਦੀ ਹੌਸਲਾ ਅਫਜ਼ਾਈ ਦੇ ਲਈ ਆਪਾਂ ਇਹ ਗੱਲ ਕਰੀਏ ਕਿ ਆਪਾਂ ਸਾਰੇ ਇੱਕ ਆਂ, ਸਾਡਾ ਮਜ਼ਹਬ, ਧਰਮ ਸਭ ਭਾਰਤ ਆ, ਅਸੀਂ ਭਾਰਤ ਦੇ ਆ, ਭਾਰਤ ਸਾਡਾ ਵਾ। ਇਸ ਲਈ ਅਸੀਂ ਭਾਰਤ ਦੀ ਜਿਹੜੀ ਵੀ ਬੁਰੀ ਨਜ਼ਰ ਆ ਭਾਰਤ ਮੇਰੇ ਨੂੰ ਲੱਗੀ ਪਈ, ਅਸੀਂ ਉਹਦੀ ਹਰ ਆਫਤ ਦੇ ਨਾਲ ਲੜਨ ਲਈ ਤਿਆਰ ਬਰ ਤਿਆਰ ਖੜੇ ਹਾਂ।